ਤਾਂ ਰਹਾਂਗੇ ਜੇ ਅਸੀਂ ਆਜ਼ਾਦ ਹੋਵਾਂਗੇ। ਇਹ ਦਿਨ ਮਨਾਉਣ ਲਈ ਜਿਹੜੇ ਵੀ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਾਡੇ ਅਹੁਦੇਦਾਰ, ਸਾਡੇ ਸਭ ਤੋਂ ਮਹਾਨ ਪਵਿੱਤਰ ਵਰਕਰ ਸਾਹਿਬ ਅੱਜ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਬੇਸ਼ੱਕ ਮੌਸਮ ਨੇ ਆਪਣਾ ਮਿਜਾਜ ਦਿਖਾਇਆ, ਪਰ ਤੁਸੀਂ ਆਪਣੇ ਸੁਭਾਅ ਮੁਤਾਬਕ ਡੋਲੇ ਨਹੀਂ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿੰਨੇ ਵੀ ਪ੍ਰੈਸ ਇੱਥੇ ਪਹੁੰਚੀ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਸਾਨੂੰ ਸੰਸਾਰ ਤੱਕ ਪਹੁੰਚਾਉਣਾ ਹੈ ਤੇ ਸੰਸਾਰ ਤੇ ਅਸੀਂ ਇੱਕ ਦੂਜੇ ਵੱਲ ਬਾਹਾਂ ਤਾਣ ਕੇ, ਸਾਡੀ ਸੋਚ ਵਾਲੇ ਇੱਕ ਦੂਜੇ ਦੀ ਇੰਤਜ਼ਾਰ ਹਮੇਸ਼ਾ ਕਰਦੇ ਹਾਂ। ਸਿੱਖ ਡਾਇਸਪੋਰਾ ਦਾ ਵੀ ਧੰਨਵਾਦ, ਪ੍ਰੈਸ ਦਾ ਵੀ ਧੰਨਵਾਦ। ਮੰਡ ਸਾਹਿਬ ਨੂੰ ਕਹਾਂਗਾ ਕਿ ਦੋ ਲਫ਼ਜ਼ ਬੋਲਣ, ਉਸ ਤੋਂ ਬਾਅਦ ਉੱਠੀਏ।
ਗੱਲਾਂ ਹੋ ਚੁੱਕੀਆਂ ਨੇ। ਪ੍ਰੋਫੈਸਰ ਸਾਹਿਬ ਨੇ ਮਛਲੀ ਦੀ ਹੁਣੇ ਗੱਲ ਕੀਤੀ, ਸਿਰਫ ਉਹਦੇ ਨਾਲ ਜੋੜ ਕੇ ਮੈਂ ਇੱਕ ਗੱਲ ਕਰਕੇ ਤੇ ਤੁਹਾਡੇ ਤੋਂ ਮਾਫੀ ਮੰਗ ਲੈਣੀ ਆ। ਮੱਛੀ ਦਾ ਸੁਭਾਅ ਆ, ਤੁਸੀਂ ਵੇਖੋ, ਜਿਹੜੀ ਜਾਲ ਦੇ ਵਿੱਚ ਫਸ ਜਾਂਦੀ ਆ, ਉਹ ਓਨਾ ਚਿਰ ਹੀ ਆਰਾਮ ਦੇ ਨਾਲ ਰਹਿੰਦੀ ਜਦੋਂ ਤੱਕ ਉਹਨੂੰ ਪਤਾ ਨਾ ਲੱਗੇ ਕਿ ਜਾਲ ਮੇਰੇ 'ਚ ਪੈ ਗਿਆ ਜਾਂ ਮੈਂ ਜਾਲ ਦੇ ਵਿੱਚ ਫਸ ਗਈ ਆ। ਜਦੋਂ ਉਹਨੂੰ ਪਤਾ ਲੱਗ ਜੇ ਵੀ ਜਾਲ ਮੇਰੇ ਆਲੇ ਦੁਆਲੇ ਬੁਣਿਆ ਗਿਆ, ਮੈਂ ਫੜੀ ਚੱਲੀ ਆ, ਉਹ ਤੜਫਦੀ ਆ ਬੜੀ ਜ਼ੋਰ, ਭਾਵੇਂ ਪਾਣੀ ਦੇ ਵਿੱਚ ਹੋਵੇ ਭਾਵੇਂ ਬਾਹਰ ਹੋਵੇ, ਛਾਲਾਂ ਮਾਰਨ ਦੀ ਕੋਸ਼ਿਸ਼ ਕਰਦੀ ਆ ਵੀ ਮੈਂ ਇਸ ਜਾਲ ਚੋਂ ਬਾਹਰ ਨਿਕਲਣਾ। ਭਾਵੇਂ ਜੇ ਉਹ ਛਾਲ ਜਾਲਾਂ ਜਿਹੜੀਆਂ ਛਾਲਾਂ ਆ, ਜਿੰਨਾ ਚਿਰ ਪਾਣੀ ਦੇ ਵਿੱਚ ਆ, ਜੇ ਛਾਲਾਂ ਮਾਰਦੀ ਮਾਰਦੀ ਜਾਲ ਟੱਪ ਜੇ ਤੇ ਬਚ ਜਾਂਦੀ ਆ, ਜੇ ਨਹੀਂ ਤੇ ਫਿਰ ਉਹ ਜਾਲ ਜਿਉਂ-ਜਿਉਂ ਅੱਗੇ ਜਿਹੜਾ ਵਾ ਉਹ ਟਾਈਟ ਹੁੰਦਾ ਜਾਂਦਾ ਵਾ, ਚੁੱਕ ਕੇ ਅਗਲੇ ਬੇੜੀ ਚੜਾ ਲੈਂਦੇ ਆ, ਤਾਂ ਤੁਸੀਂ ਵੇਖੋ ਬੇੜੀਆਂ 'ਚ ਫਿਰ ਤੜਫ ਤੜਫ ਮਰਦੀ ਆ। ਹੁਣ ਹਾਲਾਤ ਸਾਡੇ ਵੀ ਐਵੇਂ ਨੇ। ਅਸੀਂ ਚੰਦ ਸਾਡੇ ਉਹ ਲੀਡਰ ਨੇ, ਸਾਡੇ ਉਹ ਸਰੀਰ ਨੇ, ਸਾਡੇ ਉਹ ਦਿਮਾਗ ਨੇ, ਜਿਨ੍ਹਾਂ ਨੇ ਜਦੋਂ ਸੰਤਾਲੀ ਚ ਜਾਲ ਪਿਆ ਵੇਖ ਲਿਆ ਤੇ ਧੁਆਈ ਚੁੱਕਣੀ ਸ਼ੁਰੂ ਕਰਤੀ ਵੀ ਕੌਮੇ ਜਾਗ ਉੱਠ। ਪਰ ਬਥੇਰੇ ਸਾਡੇ ਆਏ ਜਿਹੜੇ ਕਹਿੰਦੇ ਨਹੀਂ ਕੋਈ ਨਹੀਂ, ਵਧੀਆ ਪੈ ਗਿਆ, ਸਮੁੰਦਰ 'ਚ ਕਿੱਥੇ ਭੱਜਦੇ ਫਿਰਾਂਗੇ, ਏਡਾ ਵੱਡਾ ਕੀ ਕਰਾਂਗੇ, ਸਾਂਭਲਿਆ ਨਹੀਂ ਜਾਣਾ ਸਮੁੰਦਰ। ਸਾਡੇ ਵੀ ਐਵੇਂ ਕਰਦੇ, ਖਾਲਿਸਤਾਨ ਨਹੀਂ ਸਾਂਭਿਆ ਜਾਣਾ। ਉਹ ਮੱਛੀ ਸਮੁੰਦਰ ਸਾਂਭਦੀ ਫਿਰਦੀ ਹੈ। ਉਹ ਆਜ਼ਾਦੀ ਹੈ ਉਹਦੀ ਖਾਲਿਸਤਾਨ, ਆਜ਼ਾਦੀ ਹੈ ਉਹਦੀ ਸਮੁੰਦਰ। ਸਾਡੀ ਆਜ਼ਾਦੀ ਹੈ, ਸਾਡਾ ਸਮੁੰਦਰ ਹੈ ਖਾਲਿਸਤਾਨ। ਖਾਲਿਸਤਾਨ ਨੇ ਸਾਨੂੰ ਸਾਂਭਣਾ, ਅਸੀਂ ਥੋੜ੍ਹੀ ਉਹਨੂੰ ਸਾਂਭਣਾ। ਸੋ ਜਦੋਂ ਅਸੀਂ ਖਾਲਿਸਤਾਨ ਦਾ ਛੱਡਿਆ, ਲੀਡਰਾਂ ਨੇ ਪਾਇਆ ਮਾੜਾ ਜਿਹਾ ਸਾਨੂੰ ਚੋਗਾ ਚਾਗਾ ਜਿਹਾ ਛੱਪੜ ਜੇ ਸੁੱਟ ਕੇ, ਉਹ ਜਦੋਂ ਹੁਣ ਇੰਡੀਆ ਜੀ ਕਰਦਾ ਜਿਹੜੀ ਮਰਜ਼ੀ ਮਛਲੀ ਨੂੰ ਮਾਰਦਾ, ਨਿਸ਼ਾਨਾ ਚੁੱਕ ਕੇ ਬਾਹਰ ਕੱਢ ਲੈਂਦਾ। ਸੋ ਭਰਾਵੋ, ਅਸੀਂ ਸਮੁੰਦਰ 'ਚ ਰਹਿਣਾ, ਖਾਲਿਸਤਾਨ ਸਾਡਾ ਸਮੁੰਦਰ ਆ, ਖਾਲਿਸਤਾਨ ਸਾਡਾ ਘਰ ਆ। ਸੋ ਅਸੀਂ ਉਹਦੇ ਨਾਲ ਜਿਉਣਾ, ਉਹਨੇ ਸਾਡੇ ਨਾਲ ਨਹੀਂ ਜਿਉਣਾ। ਪਰ ਅਸੀਂ ਤੜਫੀਏ, ਹੱਥਾਂ ਪੱਲੇ ਜਿਹੜੇ ਅਸੀਂ ਜਿੰਨੇ ਮਾਰ ਸਕਦੇ ਹਾਂ ਅਸੀਂ ਮਾਰੀਏ।